ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel Prince Hirke Wala। ਅੱਜ ਆਪਾਂ ਨਾ ਇੱਕ ਗੱਡੀਆਂ ਤੇ ਟਰੈਕਟਰਾਂ ਦੇ ਇੰਜਨ ਦੇ ਡਿਜ਼ਾਈਨ ਦੇ ਬਾਰੇ ਦੱਸਦੇ ਹਾਂ ਤੁਹਾਨੂੰ, ਹਨਾ। ਜਿਵੇਂ ਕਹਿੰਦੇ ਹੁੰਦੇ ਆ, ਗੱਡੀਆਂ ਦੇ ਇੰਜਨ ਇੰਨੇ RPM ਤੇ ਵਗ ਜਾਂਦੇ, ਨਾਲ ਨਿੱਕੇ ਜਿਹੇ ਹੁੰਦੇ, ਨਾਲ ਇੰਨੀ ਸਪੀਡ ਤੇ ਕੰਮ ਕਰਦੇ ਆ। ਟਰੈਕਟਰਾਂ ਦਾ ਐਡਾ ਇੰਜਨ ਗੱਡੀ ਦੇ ਇੰਜਨ ਦੀ ਕਿਉਂ ਨਹੀਂ ਬਰਾਬਰੀ ਕਰਦਾ? ਗੱਡੀ ਦਾ ਜਿਵੇਂ ਬਰੀਜ਼ਾ ਦਾ ਲੈ ਲਓ, ਬਰੀਜ਼ਾ ਸਵਿਫਟ ਦਾ 1248 cc ਦਾ ਟਰਬੋ ਚਾਰਜਰ ਇੰਜਨ ਹੁੰਦਾ ਸੀ, ਫੀਏਟ ਬਣਾ ਕੇ ਦਿੰਦੀ ਹੈ ਮੈਨੂੰ ਲੱਗਦਾ। ਤੇ ਇੱਕ tractor ਦਾ ਤੁਸੀਂ sonalika ਦਾ ਲਓ, 4700 cc engine, ਯਾਰ ਉਹ 4700 cc ਵਾਲਾ 1200 cc ਤੋਂ ਅੱਗੇ ਤਕੜਾ ਕਿਉਂ ਨਹੀਂ ਹੈਗਾ? ਉਹ ਤੁਹਾਨੂੰ ਦੱਸਦੇ ਆ। ਇੱਕ HP ਤੇ BHP ਕੀ ਹੁੰਦੀ ਹੈ? ਟਰੈਕਟਰਾਂ ਦੇ ਵਿੱਚ HP ਮੰਨੀ ਜਾਂਦੀ ਹੈ ਤੇ ਗੱਡੀਆਂ ਦੇ ਵਿੱਚ BHP ਕੱਢੀ ਜਾਂਦੀ ਹੈਗੀ, ਇਹ ਤੁਹਾਨੂੰ ਦੱਸਦੇ ਆ। ਹੁਣ ਆਪਾਂ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ, ਠੀਕ ਹੈ ਨਾ। What is sorry, ਆਪਾਂ ਕਰਦੇ ਹਾਂ ਸ਼ੁਰੂ। ਇੱਕ ਵਾਰੀ ਮੈਂ ਕੱਢ ਲਾਂ, ਉੱਤੇ ਟੱਪ ਗਿਆ ਸੀ ਆਪਣਾ। ਹਾਂ, ਸਾਰਿਆਂ ਤੋਂ ਪਹਿਲਾਂ ਬੇਸਿਕ ਤੇ ਡਿਜ਼ਾਈਨ ਦੀ ਆਪਾਂ ਗੱਲ ਕਰਦੇ ਹਾਂ, ਫਾਊਂਡੇਸ਼ਨ, ਕਿਉਂਕਿ ਜਿੱਥੋਂ ਆਪਾਂ ਸ਼ੁਰੂਆਤ ਤੋਂ ਹੀ ਗੱਲ ਕਰਦੇ ਹੈਗੇ। ਕਾਰ ਦਾ ਜਿਹੜਾ ਡੀਜ਼ਲ ਇੰਜਨ ਦੀ ਕਰਦੇ ਹਾਂ ਗੱਲ ਅੱਜ। ਡਿਜ਼ਾਈਨ ਜਿਹੜਾ ਕਾਰ ਦਾ ਇੰਜਨ ਹੁੰਦਾ, ਉਹ ਸਪੀਡ, ਕੰਫਰਟ ਤੇ ਐਮਿਸ਼ਨਸ ਨੂੰ ਹਿਸਾਬ ਨਾਲ ਦੇਖਿਆ ਜਾਂਦਾ ਕਿ ਪ੍ਰਦੂਸ਼ਣ ਵੀ ਘੱਟ ਕਰੇ, ਉਹਨੂੰ ਸਪੀਡ ਵੀ ਦੇਵੇ ਤੇ ਕੰਫਰਟੇਬਲ ਵੀ, ਉਹ ਵਾਈਬ੍ਰੇਸ਼ਨ ਵਗੈਰਾ ਨਾ ਹੋਣ। ਤੇ ਗੱਡੀ ਦਾ ਇੰਜਨ ਕਿਉਂਕਿ ਸ਼ੋਰਟ ਡਿਊਟੀ ਸਾਈਕਲ ਦੇ ਹਿਸਾਬ ਨਾਲ ਡਿਜ਼ਾਈਨ ਹੁੰਦਾ, tractor ਇੰਨਾ ਲੰਬਾ ਉਹ ਨਹੀਂ ਚੱਲ ਸਕਦਾ ਹੈਗਾ, ਕਿਉਂਕਿ ਲੋਡ ਤੇ tractor ਦਾ ਇੰਜਨ ਲੋਡ ਤੇ ਵੀ ਲੰਬਾ ਚੱਲਦਾ, ਇਹਦਾ ਅਨਲੋਡ ਤੇ tractor ਦੀ ਰੀਸ ਨਹੀਂ ਕਰ ਸਕਦਾ। ਸਿੰਪਲ ਜਾਂ ਲੋਡ, ਲਾਈਟ weight construction ਹੁੰਦੀ ਨੇ, ਕਿਉਂਕਿ ਗੱਡੀ ਦਾ ਵਜਨ ਹੀ ਹਲਕਾ ਹੁੰਦਾ। tractor ਦਾ ਇੰਜਨ ਦੇ ਹਿਸਾਬ ਨਾਲ ਤੁਸੀਂ ਦੇਖੋ, tractor ਹੀ 20 ਤੋਂ 25 30 ਕੁਆਂਟਲ ਦੇ ਹੁੰਦੇ ਨੇ। ਤੇ ਜਿਹੜਾ tractor ਦਾ ਇੰਜਨ ਡਿਜ਼ਾਈਨ ਕੀਤਾ ਗਿਆ ਹੁੰਦਾ, ਉਹ ਹੈਵੀ ਲੋਡ ਵਾਸਤੇ ਡਿਜ਼ਾਈਨ ਕੀਤਾ ਹੁੰਦਾ, ਲੰਬਾ ਸਮਾਂ ਚੱਲਣਾ, 8 12 ਘੰਟੇ, 15 20 ਘੰਟੇ, ਹੈ ਨਾ, ਇੱਕੋ RPM 'ਤੇ ਚੱਲੀ ਜਾਣਾ। ਹੁਣ ਗੱਡੀ ਦੇ ਇੰਜਨ ਤਾਂ ਆਪਾਂ ਨੂੰ ਵੀ ਪਤਾ ਇੱਕੋ RPM 'ਤੇ ਨਹੀਂ ਚੱਲਦੇ, ਕਿਸੇ ਦਾ 800 ਰਹਿ ਜਾਂਦੀ ਹੈ, 1000 ਰਹਿ ਜਾਂਦੀ, ਕਿਸੇ ਦੇ 2000, 2500, 3000 ਰਹਿ ਜਾਂਦੇ ਨੇ, ਹੈ ਨਾ। ਇੱਥੋਂ ਤੱਕ ਕਿ ਗੱਡੀ ਦੇ RPM ਜਿਹੜੇ ਸਟੇਬਲ ਜਿਹੇ RPM ਹੁੰਦੇ 3000, 3500 ਹੁੰਦੇ ਹੈਗੇ, ਪਰ ਆਪਾਂ ਨੂੰ 2000 'ਤੇ ਰੱਖਦੇ ਹਾਂ। tractor ਦੇ 2200 ਹੁੰਦੇ, ਆਪਾਂ 1800 1900 'ਤੇ ਰੱਖਦੇ ਹੈਗੇ, ਠੀਕ ਹੈ। ਦੂਜਾ ਨੰਬਰ ਇੰਜਨ ਦੇ ਬਲੋਕ ਦਾ ਇੰਟਰਨਲ ਸਟਰੈਂਥ। ਹੁਣ ਜਿਹੜਾ ਕਾਰ ਦਾ ਇੰਜਨ ਹੁੰਦਾ ਨਾ, ਉਹ ਪਤਲਾ ਕਾਸਟ ਕੀਤਾ ਹੁੰਦਾ, ਬਾਹਲਾ ਮੋਟਾ ਨਹੀਂ ਹੁੰਦਾ ਇੰਜਨ, ਠੀਕ ਹੈ ਨਾ। ਮਤਲਬ ਵਾਲ ਕਹਿ ਦਈਏ ਆਪਾਂ ਜਿਵੇਂ ਸਾਈਡਾਂ 'ਤੇ, ਹੈ ਨਾ, ਉਹ ਥੋੜ੍ਹਾ ਜਿਹਾ ਪਤਲਾ ਹੁੰਦਾ, ਆਇਰਨ ਜਾਂ ਐਲੂਮੀਨੀਅਮ ਦਾ ਡਿਜ਼ਾਈਨ ਹੁੰਦਾ ਮੋਸਟਲੀ। ਤੇ tractor ਦਾ ਹੁੰਦਾ ਉਹ ਪੂਰਾ ਤਕੜਾ ਬਣਾਇਆ ਹੁੰਦਾ, ਹੈਵੀ ਇੰਜਨ ਬਣਾਇਆ ਹੁੰਦਾ, ਕਿਉਂਕਿ tractor ਦੇ ਇੰਜਨ ਨੇ ਇੰਜਨ ਦਾ ਨਹੀਂ ਲੋਡ ਝੱਲਣਾ, tractor ਦਾ ਵੀ ਝੱਲਣਾ। ਕਿਉਂਕਿ ਤੁਸੀਂ ਦੇਖੋ, ਇੱਧਰੋਂ ਪਿੱਛੋਂ ਕਲੱਚ ਪਲੇਟ ਵਾਲੀ ਅਸੈਂਬਲੀ ਨਾਲ ਜੁੜਦਾ, ਅੱਗੋਂ ਉਹ ਹਿੱਸੇ ਨਾਲ ਜੁੜਦਾ, ਉਹਨੇ ਆਪਦਾ tractor ਦਾ ਵੀ ਵਜਨ ਚੱਕਣਾ ਤੇ ਆਪਦਾ ਵੀ ਕੰਮ ਦੀ ਕਪੈਸਿਟੀ ਦੇਖਣੀ ਹੈਗੀ। ਹੁਣ ਜਿਹੜੇ ਕੀ ਫਰਕ ਹੁੰਦਾ ਇਹਨਾਂ ਵਿੱਚ, ਕਰੈਂਕ ਸ਼ਾਫਟ ਦਾ ਕਿਵੇਂ ਫਰਕ ਹੁੰਦਾ? ਕਾਰ ਦੇ ਵਿੱਚ ਜ਼ਿਆਦਾਤਰ ਛੋਟੀ ਕਰੈਂਕ ਸ਼ਾਫਟ ਹੁੰਦੀ ਆ, ਹਲਕੀ ਹੁੰਦੀ ਆ ਨਾ। tractor ਦੇ ਵਿੱਚ ਹੈਵੀ ਕਰੈਂਕ ਸ਼ਾਫਟ ਬਣਾਈ ਹੁੰਦੀ, ਕਿਉਂਕਿ ਉਹਦੇ ਪ੍ਰੈਸ਼ਰ ਜ਼ਿਆਦਾ ਹੁੰਦਾ, ਸਟ੍ਰੋਕ ਵੱਡੇ ਹੁੰਦੇ ਆ, ਪਿਸਟਨਾਂ ਦਾ ਸਾਈਜ਼ ਵੱਡਾ ਹੁੰਦਾ ਗਾ। ਅੱਜ ਹੀ ਮੈਂ ਨਵਦੀਪ ਸਿੱਧੂ ਮੋਡੀਫਿਕੇਸ਼ਨ ਦੀ ਵੀਡੀਓ ਦੇਖੀ, ਉਸ ਨੂੰ ਦਿਖਾ ਰਿਹਾ ਸੀਗਾ ਇੱਕ ਸੋਰੀ ਸਪੈਸ਼ਲ ਐਡੀਸ਼ਨ ਦਾ ਪਿਸਟਨ ਤੇ ਇੱਕ ਪਾਸੇ ਬਰੀਜ਼ਾ ਕਾਰ ਦਾ ਪਿਸਟਨ, ਹੈ ਨਾ, ਉਹ ਤਾਂ ਐਡਾ ਸੀਗਾ ਤੇ ਉਹਦਾ ਐਡਾ, ਲਾ ਲਓ ਦੋ ਪਿਸਟਨਾਂ ਦਾ ਇੱਕ ਪਿਸਟਨ ਬਣਦਾ ਸੀਗਾ tractor ਦਾ ਨਾ। ਤੁਸੀਂ ਫਿਰ ਦੇਖੋ ਕਰੈਂਕ ਵੀ ਉਸ ਹਿਸਾਬ ਨਾਲ ਡਿਜ਼ਾਈਨ ਕੀਤੀ ਗਈ ਹੁੰਦੀ ਹੈ।
ਤੇ ਜਿਹੜੀਆਂ ਇਹ ਇੰਜਣਾਂ 'ਚ ਕਨੈਕਟਿੰਗ ਰਾਡਾਂ ਹੁੰਦੀਆਂ, ਕਾਰ ਦੇ ਵਿੱਚ ਪਤਲੀਆਂ ਹੁੰਦੀਆਂ, ਆਪਟੀਮਾਈਜ਼ ਕੀਤੀਆਂ ਹੁੰਦੀਆਂ, ਫਿਰ ਮਤਲਬ ਜ਼ਿਆਦਾ RPM ਦੇ ਹਿਸਾਬ ਨਾਲ ਡਿਜ਼ਾਈਨ ਕੀਤੀਆਂ ਹੁੰਦੀਆਂ ਨੇ ਨਾ। ਇਹ ਨਹੀਂ ਜੇ ਹਲਕੀਆਂ ਨੇ ਤਾਂ ਉਹ ਘੱਟ RPM ਝੱਲਣਗੀਆਂ, ਨਹੀਂ, ਉਹ ਕੁਆਲਿਟੀ, ਉਹਦੀ ਡਿਜ਼ਾਈਨ, ਉਹਦੀ ਸ਼ੇਪ, ਕੋਈ ਤਾਂ ਸਿੱਧੀ ਕਨੈਕਟਿੰਗ ਰਾਡ ਇੱਦਾਂ ਨਹੀਂ ਹੁੰਦੀ। ਉਹ ਕਨੈਕਟਿੰਗ ਰਾਡ ਦਾ ਹਿਸਾਬ ਹੁੰਦਾ ਕਿ ਇਹਦੇ ਲੋਡ ਸਟ੍ਰੈਸ ਕਿੱਥੇ ਆਊਗਾ, ਉਸ ਹਿਸਾਬ ਨਾਲ ਡਿਜ਼ਾਈਨ ਕੀਤੀਆਂ ਹੁੰਦੀਆਂ ਨੇ। ਟਰੈਕਟਰਾਂ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਹੈਵੀ ਕਨੈਕਟਿੰਗ ਰਾਡਾਂ ਹੁੰਦੀਆਂ। ਪਿਸਟਨਾਂ ਦੀ ਗੱਲ ਕਰੀਏ, ਜੇ ਗੱਡੀ ਦੇ ਪਿਸਟਨ ਹੁੰਦੇ ਆ, ਹਲਕੇ ਹੁੰਦੇ ਆ, ਸ਼ੋਰਟਰ ਹੁੰਦੇ ਨੇ, ਠੀਕ ਹੈ ਨਾ। tractor ਦੇ ਵਿੱਚ ਹੈਵੀ ਪਿਸਟਨ ਹੁੰਦੇ ਨੇ ਅਤੇ ਲੰਮੇ ਹੁੰਦੇ, ਜਿਵੇਂ ਬਾਡੀ ਕਹਿ ਦਈਏ ਆਪਾਂ ਪਿਸਟਨ ਦੀ ਐਡੀ ਹੁੰਦੀ ਆ ਟਰੈਕਟਰਾਂ ਦੇ ਵਿੱਚ, ਗੱਡੀ ਦੀ ਬਾਡੀ ਐਡੀ ਕੁ ਹੁੰਦੀ ਆ ਪਿਸਟਨ ਦੀ, ਠੀਕ ਹੈ ਨਾ। ਕੰਬਸਚਨ ਦੇ ਹਿਸਾਬ ਨਾਲ ਹੀ ਬਣਾਇਆ ਜਾਂਦਾ। ਬੋਰ ਸਟ੍ਰੋਕ ਦੀ ਰੇਸ਼ੋ ਗੱਲ ਕਰੀਏ ਆਪਾਂ, ਜਿਹੜੀ ਸਾਰਿਆਂ ਤੋਂ ਜ਼ਰੂਰੀ ਹੁੰਦੀ ਆ tractor ਅਤੇ ਗੱਡੀ ਦੇ ਇੰਜਣ ਦੇ ਹਿਸਾਬ ਨਾਲ। ਕਾਰ ਦੇ ਵਿੱਚ ਓਵਰ ਸਕੁਆਇਰ ਜਾਂ ਨੀਅਰ ਸਕੁਆਇਰ ਦੇ ਹਿਸਾਬ ਨਾਲ ਹੀ ਬਣਾਈ ਗਈ ਹੁੰਦੀ ਆ। ਸ਼ੋਰਟ ਸਟ੍ਰੋਕ ਹੁੰਦਾ ਗਾ ਗੱਡੀ ਦਾ ਅਤੇ ਹਾਈ RPM। ਮੈਂ ਤੁਹਾਨੂੰ ਉੱਦੇ ਵੀ ਦੱਸਿਆ ਸੀ, ਜਿਹੜੇ tractor ਦਾ, ਸੋਰੀ, ਥੋੜ੍ਹੀ ਜਿਹੀ ਹੋ ਜਾਂਦੀ ਹੈ, ਸਟ੍ਰੋਕ ਜਿਹੜਾ tractor ਦਾ ਛੋਟਾ ਹੋਊ ਉਹੀ RPM high ਚੱਲਣਗੇ। ਹੁਣ ਸਵਰਾਜ ਫਾਰਮ ਟਰੱਕ ਇਸੇ ਕਰਕੇ ਨਹੀਂ RPM high ਚੱਲਦੇ। ਅਤੇ ਜਿਹੜੇ tractor ਦੇ ਵਿੱਚ ਹੁੰਦਾ ਲੌਂਗ ਸਟ੍ਰੋਕ ਹੁੰਦੀ ਹੈ ਗੱਡੀ ਦੇ ਮੁਕਾਬਲੇ, ਉਹ ਲੋ RPM 'ਤੇ ਜ਼ਿਆਦਾ ਟੋਰਕ ਦੇ ਦਿੰਦੇ, ਪਰ ਗੱਡੀ ਨੂੰ ਜਿਹੜਾ ਹਾਈ RPM 'ਤੇ ਹਾਈ ਟੋਰਕ ਚਾਹੀਦੀ ਹੁੰਦੀ ਹਨ। ਗੱਡੀ ਦਾ ਆਪਾਂ ਲਾ ਲਈਏ 2000 ਦੇ ਥੱਲੇ, 2000 RPM ਤੋਂ ਥੱਲੇ ਤਾਂ ਆਪਾਂ ਤੋਰਦੀ ਨਹੀਂ ਹੈ ਨਾ ਵਧੀਆ ਹਾਈਵੇ 'ਤੇ। ਉਸ ਤੋਂ ਬਾਅਦ ਕੰਪਰੈਸ਼ਨ ਰੇਸ਼ੋ ਕੀ ਹੁੰਦਾ? ਕੰਪਰੈਸ਼ਨ ਰੇਸ਼ੋ ਹੁੰਦਾ ਹਵਾ ਅਤੇ ਡੀਜ਼ਲ ਦਾ ਮਿਕਸਚਰ, ਕਿੰਨੀ ਹਵਾ 'ਚ ਕਿੰਨਾ ਮਿਕਸਚਰ ਹੁੰਦਾ ਹੈਗਾ, ਇਹਦਾ ਹੁੰਦਾ ਕੰਪਰੈਸ਼ਨ ਰੇਸ਼ੋ ਦਾ। ਆਪਾਂ ਇੱਕ ਸਪੈਸ਼ਲ ਵੀਡੀਓ ਬਣਾਵਾਂਗੇ। ਕਾਰ ਦੇ ਵਿੱਚ 14/1 ਜਾਂ 18/1, ਸਲੈਸ਼ ਨਹੀਂ ਸੋਰੀ, ਬਿੰਦੀਆਂ ਜਿਹੀਆਂ ਹੁੰਦੀਆਂ ਨਾ, ਤੁਸੀਂ ਲਾ ਲਓ 14.1, 14/1 ਜਾਂ 18/1। tractor ਦੇ ਵਿੱਚ 17/1 ਤੋਂ ਲੈ ਕੇ 22/1, ਇਹ ਅਲੱਗ-ਅਲੱਗ ਹਿਸਾਬ ਦਾ ਹੁੰਦਾ। ਟਰੈਕਟਰਾਂ ਦੇ ਵਿੱਚ ਜ਼ਿਆਦਾ ਸਟ੍ਰੋਕ, ਸੋਰੀ, ਕੰਪਰੈਸ਼ਨ ਰੇਸ਼ੋ ਤਾਂ ਹੁੰਦਾ ਕਿਉਂਕਿ ਉਹ ਕੋਲਡ ਮਤਲਬ ਫੀਲਡ ਦੇ ਵਿੱਚ ਕਈ ਵਾਰ ਠੰਡੇ ਕੰਮ ਵੀ ਕਰਨਾ ਹੁੰਦਾ, ਜਿਵੇਂ ਪੱਖੇ ਪੁੱਖੇ ਚਲਾਉਣੇ ਹੁੰਦੇ ਆ ਨਾ ਆਪਾਂ, ਉਹ ਠੰਡਾ ਫਿਰ ਠੰਡੇ ਚੱਲਦਾ tractor ਅਤੇ ਕਈ ਵਾਰ ਤੇਲ ਮਾੜਾ ਆ ਜਾਂਦਾ, ਉਦੋਂ ਬਲਾਸਟ ਨਹੀਂ ਹੁੰਦਾ ਅੰਦਰ, ਕਿਉਂਕਿ ਤੇ ਮਤਲਬ।